ਗੱਡੀਆਂ ਚੋਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਅੱਜ, ਰੇਟ ਬਹੁਤ ਸਹੀ ਦੇਖਣ ਨੂੰ ਮਿਲ ਜਾਣਗੇ, ਤੁਹਾਡੇ ਲਾਗੇ ਤਾਗੇ ਤੁਹਾਨੂੰ ਗੱਡੀ ਮਿਲ ਜੂਗੀ। ਪੂਰੀ ਆਪਾਂ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਜਿੰਨੇ ਤੁਸੀਂ ਪਹੁੰਚੇ ਹੋ, ਤੇ ਜੇ ਤੁਸੀਂ ਵੀ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਤੁਹਾਡੇ ਕੋਲੇ ਵੇਚਣਾ ਚਾਹੁੰਦੇ ਹੋ, ਆਪਣੇ WhatsApp number ਤੇ ਭੇਜ ਕੇ ਵੀਡੀਓ ਜਾਣਕਾਰੀ, ਫੋਟੋਆਂ ਐਡ ਲਗਵਾ ਸਕਦੇ ਹੋ। ਫਰੀ ਦੇ ਵਿੱਚ ਆਪਾਂ ਸਾਰਾ ਕੰਮ ਕਰਦੇ ਹਾਂ ਜੀ। ਉੱਤੇ ਆਪਣਾ ਨੰਬਰ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਜੀ। ਆਲਟੋ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, 2008 ਮਾਡਲ ਹੈ ਜੀ, CNG kit ਲੱਗੀ ਹੋਈ ਹੈ ਜੀ, ਆਨਲਾਈਨ ਰਜਿਸਟ੍ਰੇਸ਼ਨ ਹੈਗੀ ਹੈਗੀ। 25 ਤੋਂ ਉੱਤੇ ਗੱਡੀ ਐਵਰੇਜ ਦੇ ਦਿੰਦੀ ਹੈ ਜੀ। ਪਾਸਿੰਗ ਆਪਾਂ ਨੂੰ ਮਿਲ ਜੂਗੀ 2029 ਤੱਕ। ਮਾਡਲ ਹੈਗਾ ਗੱਡੀ ਦਾ 2008, ਨਵੀਂ ਬੈਟਰੀ ਹੈ ਜੀ, ਟਾਇਰ ਬਹੁਤ ਵਧੀਆ ਨੇ ਤੇ ਮਾਲਕ ਦਾ ਜਿਹੜਾ ਏਰੀਆ ਜੀ ਤਰਖੇੜੀ ਹੈ। ਤੁਸੀਂ ਜਾ ਕੇ ਦੇਖੋਗੇ ਗੱਡੀ ਪਸੰਦ ਆਊਗੀ, ਰੇਟ ਗੱਡੀ ਦਾ ਪਸੰਦ ਆਊਗਾ ਜੀ। ਇੱਕ ਵੀ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਬਹਿ ਕੇ ਕਰ ਲਾਂਗੇ। ਅੰਦਰੋਂ ਵੀ ਗੱਡੀ ਠੀਕ ਹੈ, ਬਾਹਰੋਂ ਵੀ ਠੀਕ ਹੈ, ਬਾਕੀ ਰੰਗ ਰੁੰਗ ਚੈੱਕ ਕਰੋ ਜੀ। ਬਾਕੀ ਦੀ ਕੋਈ ਹੋਰ ਗੱਲ ਕਰਨੀ ਹੈ, ਕੁਝ ਵੀ ਪੁੱਛਣਾ, ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ। ਮਾਲਕ ਕਹਿੰਦੇ ਨੇ ਵੀ ਰੇਟ ਘਟਾ ਦਾਂਗੇ ਮੌਕੇ ਤੇ, ਜਦੋਂ ਕੋਈ ਵੀ ਬੰਦਾ ਦੇਖਣ ਆਊਗਾ ਤੇ ਖਰੀਦਣ ਦਾ ਕੋਈ ਚਾਹਵਾਨ ਹੋਊਗਾ ਤੇ ਫਿਰ ਆ ਜੂਗੀ ਗੱਡੀ, ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ। ਮਾਲਕ ਨੇ ਸਾਰਾ ਕੁਝ ਕਿਹਾ। ਮਾਲਕ ਨੇ ਕਿਹਾ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ ਜੇ ਕਿਸੇ ਨੂੰ ਗੱਡੀ ਪਸੰਦ ਆਵੇ ਜੀ। ਗੱਲ ਕਰਾਂਗੇ ਜੀ ਆਪਾਂ ਸੈਕਿੰਡ ਗੱਡੀ ਦੀ। ਆਪਣੇ ਕੋਲੇ ਬਰੇਜ਼ਾ ਪਹੁੰਚੀ ਆ, ਗੱਡੀ ਮਾਲਕ ਨੇ ਸੇਲ ਕਰਨੀ ਹੈਗੀ ਤੇ ਚੈੱਕ ਕਰੋ, 19/20 ਮਾਡਲ ਆਪਾਂ ਨੂੰ ਗੱਡੀ ਮਿਲੂਗੀ, 19-20 ਮਾਡਲ ਹੈ ਤੇ VDI model 'ਚ, ਤਰਨ ਤਾਰਨ ਮਾਲਕ ਦਾ ਏਰੀਆ ਤੇ NOC ਵੀ ਆਪਾਂ ਨੂੰ ਉੱਥੋਂ ਦੀ ਮਿਲ ਜੂਗੀ। ਦੋਵੇਂ ਚਾਬੀਆਂ ਜਿਹੜੀਆਂ ਓਰੀਜਨਲ ਆਪਾਂ ਨੂੰ ਮਿਲਦੀਆਂ ਕੰਪਨੀ ਵੱਲੋਂ, ਉਹ ਆਪਾਂ ਨੂੰ ਨਾਲ ਮਿਲ ਜਾਣਗੀਆਂ। ਸਰਵਿਸ ਹੋਈ ਹੈ, ਸਰਵਿਸ ਕਰਵਾਉਣ ਦੀ ਲੋੜ ਨਹੀਂ ਤੇ ਖਰੀਦਣ ਤੋਂ ਬਾਅਦ 1 ਰੁਪਿਆ ਲਾਉਣ ਦੀ ਲੋੜ ਨਹੀਂ ਜੀ। ਟੋਟਲ ਕੰਮ ਕਿਉਂਕਿ ਕੀਤਾ ਕਰਾਇਆ ਮਿਲੂਗਾ, ਮਾਲਕ ਨੇ ਸਾਰਾ ਕੁਝ ਕਨਫਰਮ ਆਪਾਂ ਨੂੰ ਕੀਤਾ ਹੈਗਾ। 5,68,000 ਰੁਪਿਆ ਮਾਲਕ ਨੇ ਡਿਮਾਂਡ ਕੀਤੀ ਹੈ, 568। ਬਰੇਜ਼ਾ ਗੱਡੀ ਅਸੀਂ ਜਾ ਕੇ ਕੋਈ ਦੇਖਣ ਦਾ ਹੈਗਾ ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਲਾਜ਼ਮੀ ਕਰ ਲਿਓ। ਮਾਲਕ ਕਹਿੰਦੇ ਨੇ ਵੀ ਘਰੇ ਆਓ ਪਹਿਲਾਂ, ਦੇਖੋ, ਚਲਾ ਕੇ ਦੇਖੋ ਤੇ ਕੰਡੀਸ਼ਨ ਚੈੱਕ ਕਰੋ ਜੀ। ਤੇ ਜਦੋਂ ਚਲਾਈ ਦਾ ਪਤਾ ਲੱਗ ਗਿਆ, ਇੰਜਨ ਗੇਅਰ ਦਾ ਪਤਾ ਲੱਗ ਗਿਆ ਤੇ ਜਦੋਂ ਫਿੱਟ ਬਹਿੰਦੀ ਹੈ ਗੱਡੀ, ਉਹ ਤੋਂ ਬਾਅਦ ਮਾਲਕ ਨੇ ਕਿਹਾ ਬਹਿ ਕੇ ਰੇਟ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਹਰਿਆਣਾ ਨੰਬਰ ਗੱਡੀ ਆ, ਨੰਬਰ ਮਾਲਕ ਦਾ ਸਕਰੀਨ ਤੇ ਹੈ, ਕਰੋ ਗੱਲਬਾਤ ਆਪ ਹੀ ਜਿਹੜੀ ਵੀ ਕਰਨੀ ਹੋਈ। ਕਰਦੇ ਹਾਂ ਜੀ ਆਪਾਂ ਹੁਣ ਹੋਂਡਾ ਦੀ ਸਿਟੀ ਗੱਡੀ ਦੀ ਗੱਲ। 26 ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ, ਗੱਡੀ ਦੀ ਕੰਡੀਸ਼ਨ ਬਹੁਤ ਵਧੀਆ ਆਪਾਂ ਨੂੰ ਮਿਲ ਜੂਗੀ। ਅੰਦਰ ਆਪਾਂ ਗੱਲ ਕਰੀਏ ਤਾਂ ਟੱਚ ਸਕਰੀਨ ਲੱਗੀ ਹੋਈ ਹੈ ਜੀ, ਸੈਂਟਰ ਲੋਕ ਹੈ, ਮਿਊਜ਼ਿਕ ਸਿਸਟਮ ਪੂਰਾ ਵਧੀਆ ਸੀ। ਪਟਿਆਲੇ ਖੜੀ ਆ, 80,000 ਰੁਪਿਆ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਤੁਸੀਂ ਚੈੱਕ ਕਰ ਰਹੇ ਹੋ ਗੱਡੀ ਨੂੰ ਅੰਦਰ ਬਾਹਰ ਦੀਆਂ ਫੋਟੋਆਂ ਸਾਰਾ ਕੁਝ ਮਾਲਕ ਨੇ ਫੋਟੋਆਂ 'ਚ ਦਿਖਾਈ ਹੈ। ਨੰਬਰ ਸਕਰੀਨ ਤੇ ਹੈ ਜੀ ਮਾਲਕ ਦਾ, ਜਿਨ੍ਹਾਂ ਦੀ ਗੱਡੀ ਹੈ, ਕਰੋ ਗੱਲਬਾਤ ਆਪ ਹੀ ਸਹੀ। ਤੇ ਕਿਵੇਂ ਦੀ ਲੱਗੀ ਜੀ ਆਪਣੀ ਵੀਡੀਓ? ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Tractor Mandi, ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਦੇ ਰਹਿੰਦੇ ਹਾਂ। ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਹਰ ਚੀਜ਼ਾਂ ਦੀ ਆਪਾਂ ਐਡ ਕਰਦੇ ਹਾਂ ਜੀ। ਤੇ ਆਪਾਂ ਜਿਹੜੀ ਵੀਡੀਓ 'ਚ ਐਡ ਕਰਦੇ ਹਾਂ ਬਿਲਕੁਲ ਫ੍ਰੀ ਦੇ ਵਿੱਚ ਕਰਦੇ ਹਾਂ, ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਵਿੱਚ ਵਿਚਾਲੇ ਆਪਾਂ ਨਹੀਂ ਪੈਂਦੇ ਜੀ। ਜਿਨ੍ਹਾਂ ਦੀ ਗੱਡੀ ਹੁੰਦੀ ਹੈ ਜੀ ਉਹਨਾਂ ਦਾ ਆਪਾਂ ਨੰਬਰ ਦਿੰਦੇ ਹਾਂ। ਜਿਵੇਂ ਕਿ ਤੁਸੀਂ ਐਡ ਕਰਵਾਉਣੀ ਹੈ ਕੋਈ ਗੱਡੀ ਦੀ, ਤੁਹਾਡੇ ਹੀ ਆਪਾਂ ਨੰਬਰ ਦੇਵਾਂਗੇ, ਤੁਹਾਡਾ ਹੀ ਲੱਲਾ ਖੱਖਾ ਹੋਊਗਾ ਜੀ, ਵਿੱਚ ਵਿਚਾਲੇ ਸਾਡਾ ਕੁਝ ਨਹੀਂ ਹੁੰਦਾ। ਜਿਹਨੇ ਖਰੀਦਣੀ ਹੋਊ ਸਿੱਧਾ ਤੁਹਾਡੇ ਨਾਲ ਕੰਟੈਕਟ ਕਰੂਗਾ ਜੀ। ਬਾਕੀ ਭੇਜੋ ਜੇ ਕਿਸੇ ਨੇ ਐਡ ਕਰਵਾਉਣੀ ਹੈ, ਛੇਤੀ ਕਰੋ ਜੀ, ਤੁਹਾਡੀ ਐਡ ਵੀ ਆਪਾਂ ਲਗਾ ਦਾਂਗੇ। ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਕਿਸੇ ਨੂੰ ਘਰ, ਕੋਠੀ, ਮਕਾਨ 'ਚ ਗੱਡੀ, ਮੋਟਰਸਾਈਕਲ ਚਾਹੀਦਾ, ਕਿੰਨੇ ਰੇਟ 'ਚ ਚਾਹੀਦਾ, ਕਰੋ ਕਮੈਂਟ, ਜਲਦੀ ਆਪਾਂ ਲੈ ਕੇ ਪਹੁੰਚ ਜਾਂਗੇ ਤੁਹਾਡੇ ਵਾਸਤੇ ਵੀ, ਜਿੱਥੋਂ ਵੀ ਤੁਸੀਂ ਆਖੋਗੇ। ਬਾਕੀ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਜੀ ਸਬਸਕ੍ਰਾਈਬ ਦਾ, ਉਹਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਗੱਡੀ ਮੋਟਰਸਾਈਕਲ ਦੇ ਨਾਲ ਜੀ।